ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ ਠੀਕ ਠਾਕ ਹੋਣੇ ਚਾਹੀਦੇ ਆ। ਆਪਾਂ ਕਾਫੀ ਦਿਨਾਂ ਤੋਂ ਵਲੌਗ ਨਹੀਂ ਬਣਾਏ ਕਿਉਂਕਿ ਮਸ਼ੀਨ ਲੋਡ ਨਹੀਂ ਹੋਈ, ਕਿਤੇ ਗਏ ਨਹੀਂ। ਛੋਟੀ ਇੱਕ ਦੋ ਸ਼ਾਰਟ ਵੀਡੀਓ ਦੀਆਂ ਤੇ ਆਪਾਂ ਨੇ ਉਹ ਬਣਾਈਆਂ ਸੀ। ਅੱਜ ਅੰਦਰੋਂ ਗੱਡੀਆਂ ਲੋਡ ਹੋ ਕੇ ਆ ਗਈਆਂ, ਤਿੰਨ ਚਾਰ ਗੱਡੀਆਂ, ਤੇ ਉਹਨਾਂ ਦੀ ਲੋਡ ਕਰਕੇ ਮਾਲ ਦੀ ਸ਼ਿਫਟਿੰਗ ਸਹੀ ਤਰੀਕੇ ਨਾਲ ਕਰਕੇ ਫਿਰ ਆਪਾਂ ਜਾਵਾਂਗੇ। ਕਿੱਥੇ ਜਾਵਾਂਗੇ ਇਹ ਤੁਹਾਨੂੰ ਨਾਲ ਦੀ ਨਾਲ ਅੱਗੇ ਪਤਾ ਲੱਗੂਗਾ। ਠੀਕ ਹੈ, ਦੇਖਦੇ ਹਾਂ, ਇੱਕ ਗੱਡੀ ਥੱਲੇ ਲੈ ਕੇ ਜਾ ਰਹੇ ਹਾਂ, ਉਹਦਾ ਮਾਲ ਸ਼ਿਫਟ ਕਰਨਾ ਹਜੇ। ਠੀਕ ਹੈ, ਇਹ ਗੱਡੀਆਂ ਖੜੀਆਂ, ਉਹ ਉਧਰ ਲੈ ਕੇ ਜਾਂਦੇ ਆ ਥੱਲੇ, ਉੱਥੇ ਕਰਾਂਗੇ ਸ਼ਿਫਟ ਮਾਲ। ਲੈ ਵੀ ਸੱਜਣੋ, ਇਹ ਗਈ ਆ ਫਾਸ ਕੱਚੇ 'ਚ, ਜਾਂ ਤੇ ਖਿੱਚ ਕੇ ਦੇਖੀ ਜਾਗੇ। ਇਹ ਮਸ਼ੀਨ ਸ਼ਿਫਟ ਕਰਨੀ ਆ।
ਇੱਧਰ ਦੀ ਆੜ ਰੱਖ, ਇੱਧਰ ਪੱਕੇ ਪੱਕੇ।
ਮੈਂ ਮੇਰੇ ਭਾਈ ਪਿੱਛੇ ਰੰਗਾੜੀ ਕੇ।
ਇੱਥੇ ਫਸ ਗਈ ਗੱਡੀ, ਕੱਚਾ ਹੈ ਨਾ, ਮਿੱਟੀ ਰੇਤਾ ਰਾਜਸਥਾਨ ਦਾ, ਪਾਣੀ ਨਾਲ ਭਿੱਜਿਆ ਹੈ। ਇੱਕ ਉਹ ਹੈਡਰ ਆ ਗਿਆ, ਇੱਕ ਉਹ ਖੜੀ ਆ ਆਪਣੀ ਗੱਡੀ ਲੋਡ ਹੋ ਕੇ। ਇਹ ਗੱਡੀਆਂ ਦਾ ਹੁਣ ਸ਼ਿਫਟ ਕਰਨਾ ਹੈ ਮਾਲ।
ਗੁਰੂ ਇੱਥੇ ਬਹਿ ਰਹੀ ਹੈ, ਲੈ ਉਹ ਦਿਖਾ। ਉਹ ਰਹਿ ਰਹੀ ਜੰਗਲਾ ਵਾ।
ਲੈ ਵੀ ਇੱਥੇ ਫੇਰ ਫਸ ਗਈ ਆ ਕੇ। क्या बात है, वाह जी वाह। ये है देखो, ये साहब अपने पूरा मजे ले रहे हैं आज आगे पीछे करके।
ਜਿਹੜਾ ਕੱਚੀ ਨੂੰ ਵੇਚ
ਆਹ ਆਏ ਹਾਏ, ਉਹ ਤੇਰਾ ਭਲਾ ਹੋ ਜੇ ਓਏ, ਸਲਾਂਸਰ ਚਵਾਉਂਦਾ।
ਕੱਟ ਨਾ, ਸਿੱਧੇ ਰੱਖ ਟਾਇਰ।
ਲੈ ਫਸ ਗਈ ਹੁਣ, ਬਸ ਕੋਈ ਨਹੀਂ, ਥੋੜੀ ਹੋਰ ਆਉਣ ਦੇ।
ਉਸਤਾਦ, ਉਹ ਜੇ ਖਰਾਬ ਹੈ ਇਹਦਾ।
ਠੀਕ ਹੈ, ਗੁੱਡ ਗੁੱਡ, ਹੋਰ ਅੱਗੇ ਜਾਣ ਦੇ।
ਹੈ
ਨਾਲੇ ਘੋੜੇ ਤੇ ਵੇਟ ਆ ਨਹੀਂ ਨਾ ਉਹ।
ਉਹ ਘੋੜੇ ਦੀ ਗੱਲ ਹੀ ਗੁਰੂਆ, ਉਦਾਂ ਵੀ ਉਦਾਂ ਵੀ ਉਹਨਾਂ ਨੂੰ ਕੀ ਨਰਮਦਾਰੀ ਬੰਦੇ ਨਾਲ ਨਾ ਵੇਖੋ ਭੈਣ ਚੋਦ।
ਪੂਰਾ ਸਿੱਧਾ ਕਰ, ਸਿੱਧਾ ਪਹਿਲਾਂ ਦੋਨੇ ਪਾਸੇ ਬਰਾਬਰ ਵਜਨ ਆਣ ਦੇ, ਸਿੱਧੀ ਖਿੱਚ ਕੇ ਇੱਧਰ ਨੂੰ। ਪੈਰ ਰੇਸ ਨਾ ਦੇਈ।
ਉਹ ਹੋਰ ਦਬ ਗਈ ਓਏ।
ਨਹੀਂ, ਹੋਰ ਹੋਰ ਬਹਿ ਰਹੀ ਗੱਡੀ ਥੱਲੇ ਬਹਿ।
ਬਸ ਹੁਣ ਕੱਟੀ ਨਾ, ਹਲਕੀ ਦੀ ਸਿੱਧੇ ਕਰ।
ਜਾਂਦੀ ਹੋਰ।
ਇਹਨੂੰ ਜਾਣ ਦੇ ਪਿੱਛੇ, ਹੁਣ ਅੱਗੇ ਨਹੀਂ ਤੇਰੀ ਪਿੱਛੇ ਜਾ ਰਹੀ, ਪਿੱਛੇ ਜਾਣ ਦੇ, ਪਿੱਛੇ ਚੱਲ ਜਾ ਰਹੀ।
ਲੈ ਵੀ ਗੱਡੀ ਦਬ ਗਈ।
और मेरी तो गाड़ी में लोड पीछे है ना, इस करके बैठ रही है। वजन तो पीछे इसके था।
ਉਧਰ ਜਾਓ ਨਾ ਵੀ ਸਾਰੇ ਆ ਕੇ ਭੰਗੜਾ ਪਾਉਣ ਉਹ ਜਾਣ।
ਕਿੱਦਾਂ ਵਾਂ ਕਿੱਦਾਂ।
ਉਹ ਪਰੇ ਵਾਲਾ ਟਾਇਰ ਉਧਰ ਕਰਦਾ ਪੂਰੀ।
ਹਲਕੀ ਦੀ ਚੱਲ ਬਣਾ ਬਣਾ ਕੇ ਲਿਆ ਪੈ ਟਾਇਰ ਨਾਲੇ ਕੱਟ।
ਥੋੜੀ ਜਿਹੀ ਨਾ ਹਲਕੀ ਜਿਹੀ ਅੱਗੇ ਕਰ।
ਟਾਇਰ ਸਿੱਧੇ ਰੱਖ, ਟਾਇਰ ਸਿੱਧੇ ਰੱਖ ਬਾਈ,
ਹਲਕੀ ਜਿਹੀ ਕਰੀ, ਜ਼ਿਆਦਾ ਨਾ ਕਰੀ। ਬਸ ਬਸ।
ਹਾਂ, ਹੁਣ ਪਿੱਛੇ ਨੂੰ ਜਾਣ ਦੇ ਏਦਾਂ ਹੀ ਉਨੀ ਉਨੀ ਚੱਲ ਬਣਾ ਬਣਾ ਕੇ ਜਾਣ ਦੇ ਅੱਗੇ ਪਿੱਛੇ।
ਠੀਕ ਹੈ ਉਸਤਾਦ ਜੀ।
ਟਾਇਰ ਸਿੱਧੇ ਰੱਖ।
ਮਾਮਾ ਤਾਈ ਗੋਲਾ ਸਿੱਧਾ ਨਾ।
ਫੇਰ ਲਾ ਕੇ
ਲੈ ਉਧਰਲਾ ਟਾਇਰ ਫਸ ਗਿਆ। ਆਹ ਟਾਇਰ ਦਬਾ ਪੂਰਾ ਦੇ। ਹੁਣ ਆਹ ਟਾਇਰ ਫਸ ਗਿਆ। ਹੁਣ ਜਾਣ ਤੋਂ ਪਿੱਛੇ। ਇਹ ਰੇਤਾ ਹੈ ਰਾਜਸਥਾਨ ਦਾ, ਇੱਥੇ ਇਦਾਂ ਹੀ ਹੁੰਦਾ। ਬੜੇ ਟਰਾਲੇ ਲੱਗਦੀ ਜਗ੍ਹਾ ਦੇਖਣ ਨੂੰ ਪੱਕੀ ਆ ਇਹ ਵੈਸੇ, ਪਰ ਨਹੀਂ, ਗੱਡੀ ਫਸ ਜਾਂਦੀ ਆ ਕੇ ਦਬ ਜਾਂਦੀ ਆ। ਹਾਂ, ਫੇਰ ਮੁੰਡੇ ਨੇ ਪੱਟ ਲਈ ਪਰੇ ਨੂੰ। ਹੁਣ ਨਹੀਂ ਬਣੀ ਗੱਲ।
ਓ ਬਾਜੀ
ਬੜੀਆ, ਗੁੱਡ।
ਥੋੜੀ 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 ਅੱਗੇ ਕਰ।
ਬਾਤ ਥੋੜੀ ਥੋੜੀ ਕਰ ਲਾ।
ਓਏ ਲੱਤ ਸਹੀ ਹਿੱਸਾ ਲੱਗ ਲੈਣ ਦੇ ਮਾੜਾ ਜਿਹਾ।
ਹਾਂ, ਕੋਈ ਨਹੀਂ, ਕੋਈ ਨਹੀਂ, ਹਿੱਸਾ ਲੱਗਿਆ ਨਹੀਂ ਥੱਲੇ ਅਜੇ।
ਚੱਲ। ਹਾਂ, ਲਾ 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 ਲਾ
ਚੱਲ, ਸਲਾਂਸਰ ਲੱਗ ਗਿਆ ਆ, ਸਲਾਂਸਰ ਲੱਗ ਗਿਆ ਥੋੜਾ ਥੱਲੇ, ਬਾ ਹਿੱਸਾ ਲੱਗਣੇ ਵਾਲਾ ਏ, ਚੱਲਣੇ ਦੇ।
ਚੱਲ ਥੋੜੀ ਜਿਹੀ ਪਿੱਛੇ, ਥੋੜੀ ਪਿੱਛੇ, ਹੌਲੀ ਸਲੋ ਰੇਸ। ਹਾਂ, ਚੱਲ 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 ਚੱਲ।
ਉਹ ਹਿੱਸਾ ਥੱਲੇ।
ਬਸ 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 ਬਸ। ਇਹਨੂੰ ਕੱਢੋ ਨਾ, ਅੱਗੇ ਚੱਲ ਚੱਲ ਅੱਗੇ। ਲੈਫਟ ਰਾਈਟ ਲੈਫਟ ਸਾਰੇ ਟੱਪ ਗਿਆ।
ਚੱਲ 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 ਚੱਲ। ਉਹ ਨਹੀਂ ਕੱਢਿਆ ਉਹਨੇ,
ओए हेलो, मिट्टी
ਕੁਛ ਨਹੀਂ ਕੱਢਿਆ ਉਹਨੇ ਯਾਰ।
ਕੋਈ ਫਾਇਦਾ ਨਹੀਂ, ਕੁਛ ਨਹੀਂ ਹੋਣਾ ਇਹਨੂੰ। ਹਾਈਡਰਾ ਪਾਓ ਥੱਲੇ ਹੁਣ।
हाँ, चेन लगा, चेन लगा।
ਆ ਹਾਈਡਰਾ ਲਗਾ ਬਈ, ਬਸ ਹੋ ਗਿਆ। ਚਾਸੀ ਲੱਗ ਗਿਆ ਨੀਚੇ, ਉਹ ਲੱਗ ਗਿਆ ਔਰ ਪਿੱਛੇ ਇਹਦਾ ਲੱਗ ਗਿਆ ਹਿੱਸਾ, ਹਿੱਸਾ ਪਿੱਛੇ ਲੱਗ ਗਿਆ ਥੱਲੇ। ਓਏ ਚੈਨ ਪਾਓ, ਹੁਣ ਨਹੀਂ ਜਾਣੀ ਅੱਗੇ ਤੋਂ ਅੱਗੇ, ਖੱਟਾ ਹੀ ਪੱਟ ਆਉਣਾ ਏ। ਚੈਨ ਪਾਓ। ਲੈ ਵੀ ਗੱਡੀ ਜ਼ਿਆਦਾ ਹੀ ਫਸ ਗਈ, ਅੱਗੇ ਪਿੱਛੇ ਕਰਨਾ ਦਬ ਗਈ। ਹੁਣ ਇਹਨੂੰ ਟੋਚਨ ਪਾਉਨੇ ਆ ਪਿੱਛੇ ਸੰਗਲ ਪਾ ਕੇ। ਕਿਉਂ ਪਿਊਸ਼, ਲਗਾ ਦੇ ਜ਼ੋਰ, ਖੀਂਚ ਲੈ ਫਿਰ।
हाँ, सवेरे आनी चाहिए यूट्यूब पे वीडियो।
अरे डाल देंगे, टेंशन क्यों ले रहा है? यूट्यूब पे डालेंगे, ये लड़के को फेमस करेंगे यूट्यूब पे। ਲੈ ਵੀ ਉਹ ਪਾਉਣ ਲੱਗੇ ਆ, ਉਹਨੂੰ ਪਾ ਕੇ ਹੁਣ ਕੱਢਾਂਗੇ। ਗੱਡੀ ਆਪਣੀ ਗਈ ਆ ਫਸ। ਚਲੋ ਇੱਕ ਗੱਡੀ ਆ ਗਈ, ਡੈਮੋ ਦੇਤਾ ਸਾਰਿਆਂ ਨੂੰ, ਦੱਸਤਾ ਵੀ ਇੱਥੇ ਗੱਡੀ ਫਸਦੀ ਆ, ਨਹੀਂ ਤਾਂ ਹੋਰ ਜੇ ਆ ਜਾਂਦੀਆਂ ਸਾਰੀਆਂ ਫਸ ਜਾਣੀ ਤੀਆਂ। ਤੇ ਪਰ ਹੁਣ ਇਹਨੂੰ ਕੱਢੂਗੇ ਤੇ ਉਹ ਵੀ ਗੱਡੀ ਜਾਣੀ ਆ ਉਧਰ, ਆਪਣੀਆਂ ਹੋਰ ਖੜੀਆਂ ਆ। ਉਹ ਆਪਣੇ ਵਾਲਾ ਖੜਾ ਉਧਰ, ਘੋੜਾ ਝੋਟਾ ਖੜਾ ਕਿ ਨਹੀਂ ਉਧਰ? ਉਹ ਪਿੱਛੇ ਖੜੀ ਆ ਬਾਕੀ ਗੱਡੀਆਂ। ਹਾਂ ਆ ਦੇ, ਇਹ ਵੀ ਜਾਣੀ ਆ ਹੁਣ। ਉਹ ਜਾਂਦਾ ਮੁੰਡਾ ਮੇਲ ਦਾ ਜਾਂਦਾ। ਲੈ ਵੀ ਪਾਓ ਇਹਨੂੰ, ਕੱਢੋ ਕੱਢੋ ਵੀ ਕੱਢੋ। ਚੱਲ ਬਈ। ਲੈ ਵੀ ਉਹ ਪਾ ਲਿਆ ਟੋਚਨ, ਖਿੱਚੂਗੇ ਹੁਣ ਆਰਾਮ ਨਾਲ ਗੱਡੀ, ਠੀਕ ਹੈ, ਆਉਣ ਦੇ। ਚੈੱਕਅਪ ਕਰਦੇ ਹੋ ਬੰਦੇ। ਓਏ।
ਚੱਲ ਇਹ ਭਰਾ ਜੀ ਮਾਰ ਰਹੀ ਆ ਬਾਈ, ਮਾਰ ਰਹੀ ਆ ਸਲੈਪ ਪੂਰੇ। ਚੱਲ ਹਾਂ ਚੱਲ ਰਿਹਾ, ਚੱਲ ਚੱਲ, ਲੱਗ ਰਿਹਾ ਜ਼ੋਰ। ਬੂਮ ਕੱਢ ਰਿਹਾ ਬਾਈ ਅਜੇ। ਚੱਲ ਉਹ ਟਾਇਰ ਸਿੱਧੇ ਕਰ, ਟਾਇਰ ਸਿੱਧੇ ਕਰ ਯਾਰ। ਬਸ ਹੋ ਤਾਂ ਜਾਏਗਾ ਵੈਸੇ। ਲੈ ਵੀ ਖੋਲਤਾ, ਸਿੰਗਲ ਚੱਕ ਲਵੇ ਮੁੰਡਾ। ਉਹਦੇ ਬਾਅਦ ਦੇਖਦੇ ਆ ਕੱਢ ਕੇ। ਥੋੜੀ ਥੋੜੀ ਦਬੀ ਹੋਈ ਆ ਵੈਸੇ, ਥੋੜਾ ਦਬਾ। ਹਟ ਜਾ ਪਿਊਸ਼, ਪਰੇ ਹੋ ਜਾ। ਆ ਹੈਡਰਾ ਪਿੱਛੇ ਕਰੋ ਇੱਕ ਵਾਰੀ। ਉਹ ਯਾਰ ਪਾ ਅੱਗੇ ਨਹੀਂ ਜਾਣ ਦੇ, ਪਿੱਛੇ ਅੱਗੇ ਲੈ, ਅੱਗੇ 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 ਅੱਗੇ। ਦੇਖਦੇ ਆ ਬਸ ਆਉਣ ਦੇ। ਚੱਲ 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 ਚੱਲ। ਦੋ ਪਾਸੇ ਕਮਾਲਾ, ਦੂਜੀ ਸਾਈਡ ਲੈ ਜਾ, ਦੂਜੀ ਸਾਈਡ, ਦੂਜੀ ਸਾਈਡ, ਦੂਜੀ ਸਾਈਡ। ਲੈ ਵੀ ਨਿਕਲ ਗਈ ਗੱਡੀ। ਬਸ ਜ਼ਿਆਦਾ ਨਹੀਂ, ਬਸ ਬੈਕ ਕਰ। ਇਸੇ ਜਗ੍ਹਾ ਤੇ ਐਲ ਬਣਾ ਕੇ ਲੈ ਜਾ।
ਬਸ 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 ਬਸ। ਓਏ ਲੋ ਵੀ, ਆ ਹੈਡਰ ਕੱਢਤੀ ਗੱਡੀ ਹੁਣ ਗਿਆ ਲੈ ਕੇ।
निकल गया, निकल गया, निकल गया। मेरे को वहीं पे डाउट था और टाइम खराब ना हो।
ਇਹ ਇਹ ਜਗ੍ਹਾ ਦਬ ਗਈ ਸਾਰੀ। ਇਹ ਨਮਕ ਹੀ ਆ ਵਾਈਟ ਵਾਈਟ ਕਲਰ ਦਾ ਮੈਨੂੰ ਲੱਗਦੀ। ਰੇਤ ਜਿਹੜਾ ਰੇਤਾ ਨਾ, ਰੇਤੇ ਦੇ ਉੱਪਰ ਪਾਣੀ ਖੜ ਜਾਂਦਾ, ਉਹ ਪਾਣੀ ਦਾ ਫਿਰ ਨਮਕ ਬਣ ਜਾਂਦਾ ਸੁੱਕੇ ਤੋਂ, ਮੈਨੂੰ ਲੱਗਦੀ ਉਹੀ ਹੈ। ਬਾਕੀ ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸ ਸਕਦਾ। ਇਹ ਏਰੀਆ ਕਿੰਨਾ ਘੈਂਟ ਲੱਗਦਾ ਨਾ ਦੇਖਣ 'ਚ। ਹੂੰ ਦੁਬਈ ਲੱਗਦਾ ਦੇਖਣ ਨੂੰ ਉਹ ਸਾਰਾ ਇੱਧਰ ਨੂੰ, ਐਂ ਲੱਗਦਾ ਦੁਬਈ 'ਚ ਫਿਰਦੇ ਹੁੰਦੇ ਆ। ਦੁਬਈ ਵਾਲਿਓ ਦੱਸੋ ਤੁਸੀਂ ਵੀ, ਲੱਗਦਾ ਕਿ ਨਹੀਂ ਜਿਵੇਂ ਰੱਬਲ 'ਚ ਫਿਰਦੇ ਹੁੰਦਾ ਬੰਦਾ ਦੁਬਈ, ਸਾਊਦੀ। ਮੇਨ ਰੋਡ ਉਹ ਚਲ ਗਿਆ, ਉਹ ਉਧਰ ਆ ਮੇਨ ਰੋਡ। ਠੀਕ ਹੈ, ਦਿਖਾ ਵੀ ਓਏ ਮੇਨ ਰੋਡ। ਇਹ ਰਿਫਾਈਨਰੀ ਦਾ ਰੋਡ ਆ ਜਾਂਦਾ ਅੱਗੇ, ਉਹ ਰਿਫਾਈਨਰੀ ਆ ਸਾਰੀ, ਉਹ ਲਾਈਟਾਂ ਚੱਲਦੀਆਂ, ਇਹ ਰਿਫਾਈਨਰੀ ਹੈ ਉਹ ਅੱਗੇ ਤੱਕ। ਆਪਾਂ ਆਏ ਆ ਮਸ਼ੀਨ ਲੋਡ ਕਰਨ ਇੱਥੇ, ਤੇ ਇਹ ਜਿਹੜੀਆਂ ਇਹ ਮਸ਼ੀਨਾਂ ਇਹ ਲੋਡ ਹੋ ਗਈਆਂ, ਆਪਣੇ ਮਸ਼ੀਨ ਦਾ ਕਾਊਂਟਰ ਵੇਟ ਤੇ ਬੂਮ ਵਗੈਰਾ ਲੋਡ ਹੋ ਗਏ ਆ, ਹੈਨਾ। ਲੈ ਵੀ ਮੁੰਡਾ ਲਿਆ ਬੈਕ ਕਰਕੇ ਮੋੜ ਕੇ ਹੁਣ ਪੱਕੀ ਜਗ੍ਹਾ ਤੇ ਹੈਂ ਜਾਊਗਾ ਹੁਣ। ये लग रहा है जैसे दुबई आ गए, दुबई है, ये पूरा दुबई वाला लग रहा है एरिया ना, बिल्डिंग बिल्डिंग है। ये देख लो, ले ਇਦਾਂ ਲੱਗਦਾ ਦੁਬਈ ਹੁੰਦਾ।
इसको भी भेज दे, ये भी जाएगा ना। आप भी जाना है? चलो हाँ, थोड़ा हेल्प कराएंगे।
ਚਲੋ चलते हैं। ਲੈ ਵੀ ਤਾਰ ਲਿਆ ਸਮਾਨਾ, ਇਧਰੋਂ ਕਰਨਗੇ ਲੋਡ ਹੁਣ। ਇਹ ਸਾਰਾ ਸਮਾਨ ਚੱਕ ਕੇ ਉਹਦੇ ਤੇ ਲੋਡ ਕਰ ਦੇਣਾ, ਉਹਦਾ ਚੱਕ ਕੇ ਇਹਦੇ ਤੇ ਕਰਨਾ, ਕਿਉਂਕਿ ਸ਼ਾਰਟ 'ਚ ਇਹ ਆ ਜਾਣਾ ਇੱਦਾਂ ਅੰਦਰ, ਇਹਦੇ ਵਿੱਚ ਪਾ ਕੇ ਇਹਨੂੰ ਉੱਧਰ ਲੋਡ ਕਰ ਦੇਣਾ। ਤੇ ਆਹ ਠੀਕ ਲੋਡ ਹੋ ਗਈ। ਤਕਰੀਬਨ ਗੱਡੀਆਂ ਸਾਰੀਆਂ ਹੀ ਵੈਸੇ ਲੋਡ ਹੋ ਗਈਆਂ, ਪਰ ਥੋੜਾ ਜਿਹਾ ਕੁ ਅੰਦਰੋਂ ਸਹੀ ਨਹੀਂ ਲੋਡ ਹੋਈਆਂ, ਹਨਾ। ਪਾਸਿੰਗ ਦੇ ਹਿਸਾਬ ਨਾਲ ਗੱਡੀਆਂ ਲੋਡ ਕਰਨੀਆਂ ਸੀਗੀਆਂ, ਕਿਉਂਕਿ ਲੰਬਾ ਸਫ਼ਰ ਆ, ਦੂਰ ਜਾਣਾ ਕਿਤੇ ਆਪਾਂ। ਤੇ ਆਹ ਉੱਤਰ ਕੇ ਇਹ ਵੀ ਉਤਰ ਜਾਣਾ, ਇਹਦੇ ਤੇ ਚੈਨਾਂ ਆਉਣਗੀਆਂ, ਦੋ ਚੈਨਾਂ ਲੋਡ ਕਰਾਂਗੇ। ਉਹ ਪਰੇ ਘੋੜਾ, ਉਹ ਵੀ ਲੋਡ ਹੈ।
ਇੱਕ ਉਹ ਪਿੱਛੇ ਆ। ਤੇ ਕਰਦੇ ਆ ਇਹਨੂੰ ਐਡਜਸਟਮੈਂਟ ਕਰਨਗੇ ਇਹ ਹੁਣ ਸਾਰੀ ਇਹਦੀ, ਸਾਰਾ ਦਾ ਸੈਟਿੰਗ ਕਰਕੇ, ਲੋਡ ਫੋੜ ਕਰਕੇ ਸਾਰਾ ਹੀ, ਫਿਰ ਆਪਾਂ ਫਾਈਨਲ ਇਹਦਾ ਦੱਸਾਂਗੇ। ਤੇ ਆਪਣੀ ਗੱਡੀ ਹਜੇ ਲੋਡ ਨਹੀਂ ਹੋਈ, ਆਪਣੇ ਵਾਲੀ ਲੋਡ ਹੋਣੀ ਆ ਸੋਮਵਾਰ ਤੱਕ, ਹਜੇ ਟਾਈਮ ਹੈਗਾ ਆ, ਆ ਦੋ ਤਿੰਨ ਦਿਨ ਪਏ ਆ ਇਹ, ਕਿਉਂਕਿ ਉਹ ਸੇਫਟੀ ਪਰਪਸ ਦੇ ਵਿੱਚ ਲੋਡ ਹੋਣੀ ਆ ਪੂਰੀ, ਤੇ ਸੇਫਟੀ ਵਾਲੇ ਬੰਦੇ ਨਾਲ ਰਹਿਣਗੇ ਉਦੋਂ ਲੋਡ ਹੋਣੀ ਆ, ਇਸ ਕਰਕੇ ਆਪਣੀ ਨਹੀਂ ਲੋਡ ਹੋਣੀ ਅਜੇ। ਤੇ ਇਹ ਗੱਡੀਆਂ ਲੋਡ ਹੋ ਕੇ ਆ ਗਈਆਂ ਸਾਰੀਆਂ। ਇਹ ਹੁਣ ਆਪਾਂ ਜਾਵਾਂਗੇ ਜਦੋਂ ਵੀ ਆ ਗਈਆਂ ਇਕੱਠੀਆਂ ਹੋ ਕੇ, ਇਕੱਠੇ ਹੀ ਜਾਵਾਂਗੇ ਲੋਡ ਕਰਕੇ, ਠੀਕ ਹੈ। ਤੇ ਸਾਰੀਆਂ ਲੋਡ ਹੋ ਗਈਆਂ, ਇੱਕ ਉਹ ਦੇਖੋ ਉਹ ਵੀ ਲੋਡ ਹੋ ਗਈ ਗੱਡੀ, ਠੀਕ ਹੈ। ਤੇ ਇਹ ਵੀ ਹੋ ਗਈਆਂ। ਗੱਡੀਆਂ ਕਿੰਨੀਆਂ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਗੱਡੀਆਂ ਆਪਣੀਆਂ, ਇੱਕ ਗੱਡੀ ਬਾਹਰੋਂ ਲਈ ਆਪਾਂ, ਸੱਤ ਗੱਡੀਆਂ ਹੋ ਜਾਣੀਆਂ, ਅੱਠਵੀਂ ਗੱਡੀ ਆਪਣਾ, ਅੱਠਵਾਂ ਆਪਣਾ ਘੋੜਾ, ਠੀਕ ਹੈ। ਕਰਦੇ ਹਾਂ ਲੋਡ ਫਿਰ ਫਾਈਨਲ ਦੇਖੋ।